ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ। ਜੈਨਜ਼ੀ ਵੱਲੋਂ ਹੁਣ Mexico City ਦੇ ਵਿੱਚ ਪ੍ਰਦਰਸ਼ਨ ਜ਼ਬਰਦਸਤ ਕੀਤਾ ਜਾ ਰਿਹਾ ਹੈ। ਅਸੁਰੱਖਿਆ ਅਤੇ ਸਰਕਾਰੀ ਭ੍ਰਿਸ਼ਟਾਚਾਰ ਦੇ ਖਿਲਾਫ Mexico City ਦੇ ਵਿੱਚ ਕੀਤਾ ਜਾ ਰਿਹਾ ਵਿਰੋਧ ਪ੍ਰਦਰਸ਼ਨ ਹਿੰਸਕ ਹੋ ਗਿਆ। ਪ੍ਰਦਰਸ਼ਨਕਾਰੀਆਂ ਦੀ ਨੈਸ਼ਨਲ ਪੈਲੇਸ ਦੇ ਬਾਹਰ ਦੰਗਾ ਪੁਲਿਸ ਦੇ ਨਾਲ ਝੜਪ ਹੋ ਗਈ। ਹਜ਼ਾਰਾਂ ਪ੍ਰਦਰਸ਼ਨਕਾਰੀਆਂ ਨੇ ਐਂਜਲ ਆਫ ਇੰਡੀਪੈਂਡੈਂਸ ਸਮਾਰਕ ਤੋਂ ਕਈ ਗਲੀਆਂ ਅਤੇ ਮਾਰਗਾਂ ਰਾਹੀਂ ਮਾਰਚ ਕੀਤਾ ਅਤੇ ਰਾਜਧਾਨੀ ਦੇ ਮੁੱਖ ਚੌਕ ਜ਼ੈਕਾਲੋ ਪਹੁੰਚੇ। ਇੱਥੇ ਨੈਸ਼ਨਲ ਪੈਲੇਸ 'ਚ ਰਾਸ਼ਟਰਪਤੀ Claudia ਸ਼ੇਨਬੌਮ ਦਾ ਘਰ ਅਤੇ ਦਫ਼ਤਰ ਹੈ। ਮੈਕਸੀਕਨ ਝੰਡੇ ਲਹਿਰਾਉਂਦੇ ਹੋਏ ਭਾਗੀਦਾਰਾਂ ਨੇ ਵਿਗੜਦੀਆਂ ਸੁਰੱਖਿਆ ਸਥਿਤੀਆਂ ਅਤੇ ਸਰਕਾਰੀ ਭ੍ਰਿਸ਼ਟਾਚਾਰ ਤੇ ਨਿਰਾਸ਼ਾ ਦਾ ਪ੍ਰਗਟਾਵਾ ਕੀਤਾ। ਤਣਾਅ ਉਦੋਂ ਫੈਲ ਗਿਆ ਜਦੋਂ ਨਕਾਬਪੋਸ਼ ਪ੍ਰਦਰਸ਼ਨਕਾਰੀਆਂ ਨੇ ਮਹਿਲ ਦੀ ਰੱਖਿਆ ਕਰਨ ਵਾਲੀ ਧਾਤ ਦੀਆਂ ਰੁਕਾਵਟਾਂ ਨੂੰ ਢਾਹ ਦਿੱਤਾ, ਜਿਸ ਕਾਰਨ ਦੰਗਾ ਪੁਲਿਸ ਨੂੰ ਅੱਥਰੂ ਗੈਸ ਅਤੇ ਧੂੰਏਂ ਦੇ ਗੋਲਿਆਂ ਨਾਲ ਜਵਾਬ ਦੇਣਾ ਪਿਆ। ਪ੍ਰਦਰਸ਼ਨਕਾਰੀਆਂ ਨੇ ਵਾੜਾਂ ਨੂੰ ਧੱਕਾ ਦਿੱਤਾ ਅਤੇ ਲੱਤਾਂ ਮਾਰੀਆਂ, ਜਦਕਿ ਕੁਝ ਨੇ ਅਧਿਕਾਰੀਆਂ ਤੇ ਪੱਥਰ ਵੀ ਸੁੱਟੇ। ਇਹ ਪ੍ਰਦਰਸ਼ਨ ਮੁੱਖ ਤੌਰ ਤੇ ਜ਼ੈਨਜ਼ੀ ਦੇ ਯੁਵਾ ਸਮੂਹਾਂ ਵੱਲੋਂ ਕੀਤਾ ਗਿਆ ਸੀ, ਜਿਸ 'ਚ ਨਾਗਰਿਕਾਂ ਨੇ ਹਿੰਸਾ ਦੇ ਖਾਸ ਮਾਮਲਿਆਂ ਦਾ ਵਿਰੋਧ ਕੀਤਾ। ਇਸ 'ਚ ਉਰੂਪਾਨ ਦੇ ਮੇਅਰ ਕਾਰਲੋਸ ਮਾਂਜ਼ੋ ਦੀ ਹੱਤਿਆ ਵੀ ਸ਼ਾਮਲ ਸੀ। ਸਮੁੰਦਰੀ ਡਾਕੂਆਂ ਦੀ ਖੋਪੜੀ ਵਾਲਾ ਝੰਡਾ ਚੁੱਕੇ ਇੱਕ ਪ੍ਰਦਰਸ਼ਨਕਾਰੀ ਨੇ ਕਿਹਾ ਕਿ ਸਾਨੂੰ ਹੋਰ ਸੁਰੱਖਿਆ ਦੀ ਲੋੜ ਹੈ। ਇਹ ਜ਼ੈਨਜ਼ੀ ਵਿਰੋਧ ਪ੍ਰਦਰਸ਼ਨਾਂ ਦਾ ਇੱਕ ਵਿਸ਼ਵ ਵਿਆਪੀ ਪ੍ਰਤੀਕ ਬਣ ਗਿਆ ਹੈ। ਇਸ ਸਾਲ ਕਈ ਦੇਸ਼ਾਂ 'ਚ 1990 ਦੇ ਦਹਾਕਾ ਦੇ ਅਖੀਰ ਅਤੇ 2010 ਦੇ ਦਹਾਕਾ ਦੇ ਸ਼ੁਰੂ 'ਚ ਪੈਦਾ ਹੋਏ ਜਨਸੰਖਿਆ ਸਮੂਹ ਦੇ ਮੈਂਬਰਾਂ ਨੇ ਅਸਮਾਨਤਾ, ਲੋਕਤੰਤਰੀ ਪਛੜਨ ਅਤੇ ਭ੍ਰਿਸ਼ਟਾਚਾਰ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤੇ। ਸੋਸ਼ਲ ਮੀਡੀਆ ਤੇ ਪਾਬੰਦੀਆਂ ਦੇ ਬਾਵਜੂਦ ਸਤੰਬਰ 'ਚ ਨੇਪਾਲ 'ਚ ਸਭ ਤੋਂ ਵੱਡੇ ਜੈਨਜ਼ੀ ਵਿਰੋਧ ਪ੍ਰਦਰਸ਼ਨ ਹੋਏ ਅਤੇ ਉਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ। ਮੈਕਸੀਕੋ 'ਚ ਬਹੁਤ ਸਾਰੇ ਨੌਜਵਾਨ ਕਹਿੰਦੇ ਹਨ ਕਿ ਉਹ ਭ੍ਰਿਸ਼ਟਾਚਾਰ ਅਤੇ ਹਿੰਸਕ ਅਪਰਾਧਾਂ ਲਈ ਸਜ਼ਾ ਤੋਂ ਮੁਕਤੀ ਵਰਗੀਆਂ ਪ੍ਰਣਾਲੀਗਤ ਸਮੱਸਿਆਵਾਂ ਤੋਂ ਨਿਰਾਸ਼ ਹਨ। ਪੱਛਮੀ ਰਾਜ ਇੱਕ ਪ੍ਰਸਿੱਧ ਮੇਅਰ ਮੰਜੋ ਦੀ ਹੱਤਿਆ ਸਮੇਤ ਹਾਲ ਹੀ 'ਚ ਹੋਏ ਹਾਈ ਪ੍ਰੋਫਾਈਲ ਕਤਲਾਂ ਦੇ ਬਾਵਜੂਦ ਸ਼ੇਨਬਾਮ ਨੂੰ ਅਜੇ ਵੀ ਉੱਚ ਪ੍ਰਵਾਨਗੀ ਰੇਟਿੰਗ ਪ੍ਰਾਪਤ ਹੈ। ਸ਼ਨੀਵਾਰ ਦੇ ਵਿਰੋਧ ਪ੍ਰਦਰਸ਼ਨਾਂ ਤੋਂ ਪਹਿਲਾਂ ਦੇ ਦਿਨਾਂ 'ਚ ਸ਼ੈਨਬਾਮ ਨੇ ਸੱਜੇ ਖੱਬੀ ਪਾਰਟੀਆਂ ਦੇ ਜੈਨਜ਼ੀ ਅੰਦੋਲਨ 'ਚ ਘੁਸਪੈਠ ਕਰਨ ਅਤੇ ਹਾਜ਼ਰੀ ਵਧਾਉਣ ਦੀ ਕੋਸ਼ਿਸ਼ ਕਰਨ ਲਈ ਸੋਸ਼ਲ ਮੀਡੀਆ ਤੇ ਵੋਟਾਂ ਦੀ ਵਰਤੋਂ ਕਰਨ ਦਾ ਦੋਸ਼ ਲਗਾਇਆ ਸੀ। ਇਸ ਹਫ਼ਤੇ ਕੁਝ ਜ਼ੈਨਜ਼ੀ ਸੋਸ਼ਲ ਮੀਡੀਆ ਪ੍ਰਭਾਵਕਾਂ ਨੇ ਕਿਹਾ ਕਿ ਉਹ ਹੁਣ ਸ਼ਨੀਵਾਰ ਦੇ ਵਿਰੋਧ ਪ੍ਰਦਰਸ਼ਨਾਂ ਦਾ ਸਮਰਥਨ ਨਹੀਂ ਕਰਦੇ, ਜਦਕਿ ਸਾਬਕਾ ਰਾਸ਼ਟਰਪਤੀ ਵਿੰਸੈਂਟ ਫੋਕਸ ਅਤੇ ਮੈਕਸੀਕਨ ਅਰਬਪਤੀ ਰਿਕਾਰਡੋ ਸੈਲੀਨਾਸ ਨੇ ਪੀਲਗੋ ਵਰਗੀਆਂ ਬਜ਼ੁਰਗ ਹਸਤੀਆਂ ਨੇ ਵਿਰੋਧ ਪ੍ਰਦਰਸ਼ਨਾਂ ਦੇ ਸਮਰਥਨ 'ਚ ਸੰਦੇਸ਼ ਪ੍ਰਕਾਸ਼ਿਤ ਕੀਤੇ। ਸ਼ਨੀਵਾਰ ਦੇ ਮਾਰਚ 'ਚ ਕਈ ਉਮਰ ਸਮੂਹਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ। ਮਾਂਜੋ ਦੇ ਸਮਰਥਕਾਂ ਨੇ ਉਸ ਦੇ ਰਾਜਨੀਤਿਕ ਅੰਦੋਲਨ ਦਾ ਪ੍ਰਤੀਕ ਸਟਰਾ ਟੋਪੀਆਂ ਪਹਿਨ ਕੇ ਵਿਰੋਧ ਪ੍ਰਦਰਸ਼ਨ 'ਚ ਸ਼ਿਰਕਤ ਕੀਤੀ। ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ। ਜੈਨਜ਼ੀ ਵੱਲੋਂ ਹੁਣ Mexico City ਦੇ ਵਿੱਚ ਪ੍ਰਦਰਸ਼ਨ ਜ਼ਬਰਦਸਤ ਕੀਤਾ ਜਾ ਰਿਹਾ ਹੈ। ਅਸੁਰੱਖਿਆ ਅਤੇ ਸਰਕਾਰੀ ਭ੍ਰਿਸ਼ਟਾਚਾਰ ਦੇ ਖਿਲਾਫ Mexico City ਦੇ ਵਿੱਚ ਕੀਤਾ ਜਾ ਰਿਹਾ ਵਿਰੋਧ ਪ੍ਰਦਰਸ਼ਨ ਹਿੰਸਕ ਹੋ ਗਿਆ। ਪ੍ਰਦਰਸ਼ਨਕਾਰੀਆਂ ਦੀ ਨੈਸ਼ਨਲ ਪੈਲੇਸ ਦੇ ਬਾਹਰ ਦੰਗਾ ਪੁਲਿਸ ਦੇ ਨਾਲ ਝੜਪ ਹੋ ਗਈ। ਹਜ਼ਾਰਾਂ ਪ੍ਰਦਰਸ਼ਨਕਾਰੀਆਂ ਨੇ ਐਂਜਲ ਆਫ ਇੰਡੀਪੈਂਡੈਂਸ ਸਮਾਰਕ ਤੋਂ ਕਈ ਗਲੀਆਂ ਅਤੇ ਮਾਰਗਾਂ ਰਾਹੀਂ ਮਾਰਚ ਕੀਤਾ ਅਤੇ ਰਾਜਧਾਨੀ ਦੇ ਮੁੱਖ ਚੌਕ ਜ਼ੈਕਾਲੋ ਪਹੁੰਚੇ। ਇੱਥੇ ਨੈਸ਼ਨਲ ਪੈਲੇਸ 'ਚ ਰਾਸ਼ਟਰਪਤੀ Claudia ਸ਼ੇਨਬੌਮ ਦਾ ਘਰ ਅਤੇ ਦਫ਼ਤਰ ਹੈ। ਮੈਕਸੀਕਨ ਝੰਡੇ ਲਹਿਰਾਉਂਦੇ ਹੋਏ ਭਾਗੀਦਾਰਾਂ ਨੇ ਵਿਗੜਦੀਆਂ ਸੁਰੱਖਿਆ ਸਥਿਤੀਆਂ ਅਤੇ ਸਰਕਾਰੀ ਭ੍ਰਿਸ਼ਟਾਚਾਰ ਤੇ ਨਿਰਾਸ਼ਾ ਦਾ ਪ੍ਰਗਟਾਵਾ ਕੀਤਾ। ਤਣਾਅ ਉਦੋਂ ਫੈਲ ਗਿਆ ਜਦੋਂ ਨਕਾਬਪੋਸ਼ ਪ੍ਰਦਰਸ਼ਨਕਾਰੀਆਂ ਨੇ ਮਹਿਲ ਦੀ ਰੱਖਿਆ ਕਰਨ ਵਾਲੀ ਧਾਤ ਦੀਆਂ ਰੁਕਾਵਟਾਂ ਨੂੰ ਢਾਹ ਦਿੱਤਾ, ਜਿਸ ਕਾਰਨ ਦੰਗਾ ਪੁਲਿਸ ਨੂੰ ਅੱਥਰੂ ਗੈਸ ਅਤੇ ਧੂੰਏਂ ਦੇ ਗੋਲਿਆਂ ਨਾਲ ਜਵਾਬ ਦੇਣਾ ਪਿਆ। ਪ੍ਰਦਰਸ਼ਨਕਾਰੀਆਂ ਨੇ ਵਾੜਾਂ ਨੂੰ ਧੱਕਾ ਦਿੱਤਾ ਅਤੇ ਲੱਤਾਂ ਮਾਰੀਆਂ, ਜਦਕਿ ਕੁਝ ਨੇ ਅਧਿਕਾਰੀਆਂ ਤੇ ਪੱਥਰ ਵੀ ਸੁੱਟੇ। ਇਹ ਪ੍ਰਦਰਸ਼ਨ ਮੁੱਖ ਤੌਰ ਤੇ ਜ਼ੈਨਜ਼ੀ ਦੇ ਯੁਵਾ ਸਮੂਹਾਂ ਵੱਲੋਂ ਕੀਤਾ ਗਿਆ ਸੀ, ਜਿਸ 'ਚ ਨਾਗਰਿਕਾਂ ਨੇ ਹਿੰਸਾ ਦੇ ਖਾਸ ਮਾਮਲਿਆਂ ਦਾ ਵਿਰੋਧ ਕੀਤਾ। ਇਸ 'ਚ ਉਰੂਪਾਨ ਦੇ ਮੇਅਰ ਕਾਰਲੋਸ ਮਾਂਜ਼ੋ ਦੀ ਹੱਤਿਆ ਵੀ ਸ਼ਾਮਲ ਸੀ। ਸਮੁੰਦਰੀ ਡਾਕੂਆਂ ਦੀ ਖੋਪੜੀ ਵਾਲਾ ਝੰਡਾ ਚੁੱਕੇ ਇੱਕ ਪ੍ਰਦਰਸ਼ਨਕਾਰੀ ਨੇ ਕਿਹਾ ਕਿ ਸਾਨੂੰ ਹੋਰ ਸੁਰੱਖਿਆ ਦੀ ਲੋੜ ਹੈ। ਇਹ ਜ਼ੈਨਜ਼ੀ ਵਿਰੋਧ ਪ੍ਰਦਰਸ਼ਨਾਂ ਦਾ ਇੱਕ ਵਿਸ਼ਵ ਵਿਆਪੀ ਪ੍ਰਤੀਕ ਬਣ ਗਿਆ ਹੈ। ਇਸ ਸਾਲ ਕਈ ਦੇਸ਼ਾਂ 'ਚ 1990 ਦੇ ਦਹਾਕਾ ਦੇ ਅਖੀਰ ਅਤੇ 2010 ਦੇ ਦਹਾਕਾ ਦੇ ਸ਼ੁਰੂ 'ਚ ਪੈਦਾ ਹੋਏ ਜਨਸੰਖਿਆ ਸਮੂਹ ਦੇ ਮੈਂਬਰਾਂ ਨੇ ਅਸਮਾਨਤਾ, ਲੋਕਤੰਤਰੀ ਪਛੜਨ ਅਤੇ ਭ੍ਰਿਸ਼ਟਾਚਾਰ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤੇ। ਸੋਸ਼ਲ ਮੀਡੀਆ ਤੇ ਪਾਬੰਦੀਆਂ ਦੇ ਬਾਵਜੂਦ ਸਤੰਬਰ 'ਚ ਨੇਪਾਲ 'ਚ ਸਭ ਤੋਂ ਵੱਡੇ ਜੈਨਜ਼ੀ ਵਿਰੋਧ ਪ੍ਰਦਰਸ਼ਨ ਹੋਏ ਅਤੇ ਉਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ। ਮੈਕਸੀਕੋ 'ਚ ਬਹੁਤ ਸਾਰੇ ਨੌਜਵਾਨ ਕਹਿੰਦੇ ਹਨ ਕਿ ਉਹ ਭ੍ਰਿਸ਼ਟਾਚਾਰ ਅਤੇ ਹਿੰਸਕ ਅਪਰਾਧਾਂ ਲਈ ਸਜ਼ਾ ਤੋਂ ਮੁਕਤੀ ਵਰਗੀਆਂ ਪ੍ਰਣਾਲੀਗਤ ਸਮੱਸਿਆਵਾਂ ਤੋਂ ਨਿਰਾਸ਼ ਹਨ। ਪੱਛਮੀ ਰਾਜ ਇੱਕ ਪ੍ਰਸਿੱਧ ਮੇਅਰ ਮੰਜੋ ਦੀ ਹੱਤਿਆ ਸਮੇਤ ਹਾਲ ਹੀ 'ਚ ਹੋਏ ਹਾਈ ਪ੍ਰੋਫਾਈਲ ਕਤਲਾਂ ਦੇ ਬਾਵਜੂਦ ਸ਼ੇਨਬਾਮ ਨੂੰ ਅਜੇ ਵੀ ਉੱਚ ਪ੍ਰਵਾਨਗੀ ਰੇਟਿੰਗ ਪ੍ਰਾਪਤ ਹੈ।
ਸ਼ਨੀਵਾਰ ਦੇ ਵਿਰੋਧ ਪ੍ਰਦਰਸ਼ਨਾਂ ਤੋਂ ਪਹਿਲਾਂ ਦੇ ਦਿਨਾਂ 'ਚ ਸ਼ੈਨਬਾਮ ਨੇ ਸੱਜੇ ਖੱਬੀ ਪਾਰਟੀਆਂ ਦੇ ਜੈਨਜ਼ੀ ਅੰਦੋਲਨ 'ਚ ਘੁਸਪੈਠ ਕਰਨ ਅਤੇ ਹਾਜ਼ਰੀ ਵਧਾਉਣ ਦੀ ਕੋਸ਼ਿਸ਼ ਕਰਨ ਲਈ ਸੋਸ਼ਲ ਮੀਡੀਆ ਤੇ ਵੋਟਾਂ ਦੀ ਵਰਤੋਂ ਕਰਨ ਦਾ ਦੋਸ਼ ਲਗਾਇਆ ਸੀ। ਇਸ ਹਫ਼ਤੇ ਕੁਝ ਜੈਨਜ਼ੀ ਸੋਸ਼ਲ ਮੀਡੀਆ ਪ੍ਰਭਾਵਕਾਂ ਨੇ ਕਿਹਾ ਕਿ ਉਹ ਹੁਣ ਸ਼ਨੀਵਾਰ ਦੇ ਵਿਰੋਧ ਪ੍ਰਦਰਸ਼ਨਾਂ ਦਾ ਸਮਰਥਨ ਨਹੀਂ ਕਰਦੇ, ਜਦਕਿ ਸਾਬਕਾ ਰਾਸ਼ਟਰਪਤੀ ਵਿੰਸੈਂਟ ਫੋਕਸ ਅਤੇ ਮੈਕਸੀਕਨ ਅਰਬਪਤੀ ਰਿਕਾਰਡੋ ਸੈਲੀਨਾਸ ਨੇ ਪੀਲਗੋ ਵਰਗੀਆਂ ਬਜ਼ੁਰਗ ਹਸਤੀਆਂ ਨੇ ਵਿਰੋਧ ਪ੍ਰਦਰਸ਼ਨਾਂ ਦੇ ਸਮਰਥਨ 'ਚ ਸੰਦੇਸ਼ ਪ੍ਰਕਾਸ਼ਿਤ ਕੀਤੇ। ਸ਼ਨੀਵਾਰ ਦੇ ਮਾਰਚ 'ਚ ਕਈ ਉਮਰ ਸਮੂਹਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ। ਮਾਂਜੋ ਦੇ ਸਮਰਥਕਾਂ ਨੇ ਉਸ ਦੇ ਰਾਜਨੀਤਿਕ ਅੰਦੋਲਨ ਦਾ ਪ੍ਰਤੀਕ ਸਟਰਾ ਟੋਪੀਆਂ ਪਹਿਨ ਕੇ ਵਿਰੋਧ ਪ੍ਰਦਰਸ਼ਨ 'ਚ ਸ਼ਿਰਕਤ ਕੀਤੀ। ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ। ਜੈਨਜ਼ੀ ਵੱਲੋਂ ਹੁਣ Mexico City ਦੇ ਵਿੱਚ ਪ੍ਰਦਰਸ਼ਨ ਜ਼ਬਰਦਸਤ ਕੀਤਾ ਜਾ ਰਿਹਾ ਹੈ। ਅਸੁਰੱਖਿਆ ਅਤੇ ਸਰਕਾਰੀ ਭ੍ਰਿਸ਼ਟਾਚਾਰ ਦੇ ਖਿਲਾਫ Mexico City ਦੇ ਵਿੱਚ ਕੀਤਾ ਜਾ ਰਿਹਾ ਵਿਰੋਧ ਪ੍ਰਦਰਸ਼ਨ ਹਿੰਸਕ ਹੋ ਗਿਆ। ਪ੍ਰਦਰਸ਼ਨਕਾਰੀਆਂ ਦੀ ਨੈਸ਼ਨਲ ਪੈਲੇਸ ਦੇ ਬਾਹਰ ਦੰਗਾ ਪੁਲਿਸ ਦੇ ਨਾਲ ਝੜਪ ਹੋ ਗਈ। ਹਜ਼ਾਰਾਂ ਪ੍ਰਦਰਸ਼ਨਕਾਰੀਆਂ ਨੇ ਐਂਜਲ ਆਫ ਇੰਡੀਪੈਂਡੈਂਸ ਸਮਾਰਕ ਤੋਂ ਕਈ ਗਲੀਆਂ ਅਤੇ ਮਾਰਗਾਂ ਰਾਹੀਂ ਮਾਰਚ ਕੀਤਾ ਅਤੇ ਰਾਜਧਾਨੀ ਦੇ ਮੁੱਖ ਚੌਕ ਜ਼ੈਕਾਲੋ ਪਹੁੰਚੇ। ਇੱਥੇ ਨੈਸ਼ਨਲ ਪੈਲੇਸ 'ਚ ਰਾਸ਼ਟਰਪਤੀ Claudia ਸ਼ੇਨਬਾਮ ਦਾ ਘਰ ਅਤੇ ਦਫ਼ਤਰ ਹੈ। ਮੈਕਸੀਕਨ ਝੰਡੇ ਲਹਿਰਾਉਂਦੇ ਹੋਏ ਭਾਗੀਦਾਰਾਂ ਨੇ ਵਿਗੜਦੀਆਂ ਸੁਰੱਖਿਆ ਸਥਿਤੀਆਂ ਅਤੇ ਸਰਕਾਰੀ ਭ੍ਰਿਸ਼ਟਾਚਾਰ ਤੇ ਨਿਰਾਸ਼ਾ ਦਾ ਪ੍ਰਗਟਾਵਾ ਕੀਤਾ। ਤਣਾਅ ਉਦੋਂ ਫੈਲ ਗਿਆ ਜਦੋਂ ਨਕਾਬਪੋਸ਼ ਪ੍ਰਦਰਸ਼ਨਕਾਰੀਆਂ ਨੇ ਮਹਿਲ ਦੀ ਰੱਖਿਆ ਕਰਨ ਵਾਲੀ ਧਾਤ ਦੀਆਂ ਰੁਕਾਵਟਾਂ ਨੂੰ ਢਾਹ ਦਿੱਤਾ, ਜਿਸ ਕਾਰਨ ਦੰਗਾ ਪੁਲਿਸ ਨੂੰ ਅੱਥਰੂ ਗੈਸ ਅਤੇ ਧੂੰਏਂ ਦੇ ਗੋਲਿਆਂ ਨਾਲ ਜਵਾਬ ਦੇਣਾ ਪਿਆ। ਪ੍ਰਦਰਸ਼ਨਕਾਰੀਆਂ ਨੇ ਵਾੜਾਂ ਨੂੰ ਧੱਕਾ ਦਿੱਤਾ ਅਤੇ ਲੱਤਾਂ ਮਾਰੀਆਂ, ਜਦਕਿ ਕੁਝ ਨੇ ਅਧਿਕਾਰੀਆਂ ਤੇ ਪੱਥਰ ਵੀ ਸੁੱਟੇ। ਇਹ ਪ੍ਰਦਰਸ਼ਨ ਮੁੱਖ ਤੌਰ ਤੇ ਜੈਨਜ਼ੀ ਦੇ ਯੁਵਾ ਸਮੂਹਾਂ ਵੱਲੋਂ ਕੀਤਾ ਗਿਆ ਸੀ, ਜਿਸ 'ਚ ਨਾਗਰਿਕਾਂ ਨੇ ਹਿੰਸਾ ਦੇ ਖਾਸ ਮਾਮਲਿਆਂ ਦਾ ਵਿਰੋਧ ਕੀਤਾ। ਇਸ 'ਚ ਉਰੂਪਾਨ ਦੇ ਮੇਅਰ ਕਾਰਲੋਸ ਮਾਂਜ਼ੋ ਦੀ ਹੱਤਿਆ ਵੀ ਸ਼ਾਮਲ ਸੀ। ਸਮੁੰਦਰੀ ਡਾਕੂਆਂ ਦੀ ਖੋਪੜੀ ਵਾਲਾ ਝੰਡਾ ਚੁੱਕੇ ਇੱਕ ਪ੍ਰਦਰਸ਼ਨਕਾਰੀ ਨੇ ਕਿਹਾ ਕਿ ਸਾਨੂੰ ਹੋਰ ਸੁਰੱਖਿਆ ਦੀ ਲੋੜ ਹੈ। ਇਹ ਜੈਨਜ਼ੀ ਵਿਰੋਧ ਪ੍ਰਦਰਸ਼ਨਾਂ ਦਾ ਇੱਕ ਵਿਸ਼ਵ ਵਿਆਪੀ ਪ੍ਰਤੀਕ ਬਣ ਗਿਆ ਹੈ। ਇਸ ਸਾਲ ਕਈ ਦੇਸ਼ਾਂ 'ਚ 1990 ਦੇ ਦਹਾਕਾ ਦੇ ਅਖੀਰ ਅਤੇ 2010 ਦੇ ਦਹਾਕਾ ਦੇ ਸ਼ੁਰੂ 'ਚ ਪੈਦਾ ਹੋਏ ਜਨਸੰਖਿਆ ਸਮੂਹ ਦੇ ਮੈਂਬਰਾਂ ਨੇ ਅਸਮਾਨਤਾ, ਲੋਕਤੰਤਰੀ ਪਛੜਨ ਅਤੇ ਭ੍ਰਿਸ਼ਟਾਚਾਰ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤੇ।
ਸੋਸ਼ਲ ਮੀਡੀਆ ਤੇ ਪਾਬੰਦੀਆਂ ਦੇ ਬਾਵਜੂਦ ਸਤੰਬਰ 'ਚ ਨੇਪਾਲ 'ਚ ਸਭ ਤੋਂ ਵੱਡੇ ਜੈਨਜ਼ੀ ਵਿਰੋਧ ਪ੍ਰਦਰਸ਼ਨ ਹੋਏ ਅਤੇ ਉਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪਿਆ। ਮੈਕਸੀਕੋ 'ਚ ਬਹੁਤ ਸਾਰੇ ਨੌਜਵਾਨ ਕਹਿੰਦੇ ਹਨ ਕਿ ਉਹ ਭ੍ਰਿਸ਼ਟਾਚਾਰ ਅਤੇ ਹਿੰਸਕ ਅਪਰਾਧਾਂ ਲਈ ਸਜ਼ਾ ਤੋਂ ਮੁਕਤੀ ਵਰਗੀਆਂ ਪ੍ਰਣਾਲੀਗਤ ਸਮੱਸਿਆਵਾਂ ਤੋਂ ਨਿਰਾਸ਼ ਹਨ। ਪੱਛਮੀ ਰਾਜ ਇੱਕ ਪ੍ਰਸਿੱਧ ਮੇਅਰ ਮੰਜੋ ਦੀ ਹੱਤਿਆ ਸਮੇਤ ਹਾਲ ਹੀ 'ਚ ਹੋਏ ਹਾਈ ਪ੍ਰੋਫਾਈਲ ਕਤਲਾਂ ਦੇ ਬਾਵਜੂਦ ਸ਼ੇਨਬਾਮ ਨੂੰ ਅਜੇ ਵੀ ਉੱਚ ਪ੍ਰਵਾਨਗੀ ਰੇਟਿੰਗ ਪ੍ਰਾਪਤ ਹੈ। ਸ਼ਨੀਵਾਰ ਦੇ ਵਿਰੋਧ ਪ੍ਰਦਰਸ਼ਨਾਂ ਤੋਂ ਪਹਿਲਾਂ ਦੇ ਦਿਨਾਂ 'ਚ ਸ਼ੈਨਬਾਮ ਨੇ ਸੱਜੇ ਖੱਬੀ ਪਾਰਟੀਆਂ ਦੇ ਜੈਨਜ਼ੀ ਅੰਦੋਲਨ 'ਚ ਘੁਸਪੈਠ ਕਰਨ ਅਤੇ ਹਾਜ਼ਰੀ ਵਧਾਉਣ ਦੀ ਕੋਸ਼ਿਸ਼ ਕਰਨ ਲਈ ਸੋਸ਼ਲ ਮੀਡੀਆ ਤੇ ਵੋਟਾਂ ਦੀ ਵਰਤੋਂ ਕਰਨ ਦਾ ਦੋਸ਼ ਲਗਾਇਆ ਸੀ। ਇਸ ਹਫ਼ਤੇ ਕੁਝ ਜੈਨਜ਼ੀ ਸੋਸ਼ਲ ਮੀਡੀਆ ਪ੍ਰਭਾਵਕਾਂ ਨੇ ਕਿਹਾ ਕਿ ਉਹ ਹੁਣ ਸ਼ਨੀਵਾਰ ਦੇ ਵਿਰੋਧ ਪ੍ਰਦਰਸ਼ਨਾਂ ਦਾ ਸਮਰਥਨ ਨਹੀਂ ਕਰਦੇ, ਜਦਕਿ ਸਾਬਕਾ ਰਾਸ਼ਟਰਪਤੀ ਵਿੰਸੈਂਟ ਫੋਕਸ ਅਤੇ ਮੈਕਸੀਕਨ ਅਰਬਪਤੀ ਰਿਕਾਰਡੋ ਸੈਲੀਨਾਸ ਨੇ ਪੀਲਗੋ ਵਰਗੀਆਂ ਬਜ਼ੁਰਗ ਹਸਤੀਆਂ ਨੇ ਵਿਰੋਧ ਪ੍ਰਦਰਸ਼ਨਾਂ ਦੇ ਸਮਰਥਨ 'ਚ ਸੰਦੇਸ਼ ਪ੍ਰਕਾਸ਼ਿਤ ਕੀਤੇ। ਸ਼ਨੀਵਾਰ ਦੇ ਮਾਰਚ 'ਚ ਕਈ ਉਮਰ ਸਮੂਹਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ। ਮਾਂਜੋ ਦੇ ਸਮਰਥਕਾਂ ਨੇ ਉਸ ਦੇ ਰਾਜਨੀਤਿਕ ਅੰਦੋਲਨ ਦਾ ਪ੍ਰਤੀਕ ਸਟਰਾ ਟੋਪੀਆਂ ਪਹਿਨ ਕੇ ਵਿਰੋਧ ਪ੍ਰਦਰਸ਼ਨ 'ਚ ਸ਼ਿਰਕਤ ਕੀਤੀ।